ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਓ, ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਅੰਗਦ ਦੇਵ ਜੀ ਦੀ ਸਾਖੀ, ਭਾਈ ਲਹਿਣਾ ਜੀ ਦੀ ਸਾਖੀ। ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਸੀ ਔਰ ਗੁਰੂ ਅੰਗਦ ਦੇਵ ਜੀ ਉਦੋਂ ਉਹਨਾਂ ਦਾ ਨਾਮ ਪਿਆ ਜਦੋਂ ਉਹਨਾਂ ਨੂੰ guru Nanak Dev Ji ਨੇ ਗੁਰਵਾਈ ਦਿੱਤੀ। ਹਾਂਜੀ, ਭਾਈ ਲਹਿਣਾ ਜੀ ਦਾ ਕਰਤਾਰਪੁਰ ਮੁੜਨਾ। ਭਾਵੇਂ ਲਹਿਣਾ ਜੀ ਖਡੂਰ ਆ ਰਹੇ ਸਨ, ਪਰ ਹਰ ਵੇਲੇ ਉਹਨਾਂ ਦਾ ਧਿਆਨ ਗੁਰੂ ਚਰਨਾਂ ਵਿੱਚ ਹੀ ਰਹਿੰਦਾ ਸੀ। ਇਹਨਾਂ ਦਾ ਦਿਲ ਇਹ ਚਾਹੁੰਦਾ ਹੈ ਕਿ ਗੁਰੂ ਮਹਾਰਾਜ ਦੀ ਹਰ ਵਕਤ ਸੇਵਾ ਕਰੀਏ। ਸੋ ਕੁਛ ਦਿਨ ਪਿੱਛੋਂ ਲਹਿਣਾ ਜੀ ਨੇ ਇੱਕ ਪੰਡ ਲੂਣ ਦੀ ਗੁਰੂ ਕੇ ਲੰਗਰ ਵਾਸਤੇ ਲੈ ਕੇ ਆਪਣੇ ਭਣੇਵੇਂ ਸਮੇਤ ਕਰਤਾਰਪੁਰ ਆਏ। ਅੱਗੇ ਗੁਰੂ ਜੀ ਖੇਤ ਦੀ ਨਦੀਮ ਕਢਾ ਰਹੇ ਸੀ। ਮਾਤਾ ਸੁਲੱਖਣੀ ਜੀ ਪਾਸ ਲੂਣ ਦੀ ਪੰਡ ਸੁੱਟ ਕੇ ਖੇਤ ਵਿੱਚ ਹੀ ਗੁਰੂ ਜੀ ਦੇ ਦਰਸ਼ਨ ਜਾ ਕੀਤੇ। ਗੁਰੂ ਜੀ ਨੇ ਇੱਕ ਪੰਡ ਨਦੀਮ ਦੀ ਗਊਆਂ ਮਹੀਆਂ ਵਾਸਤੇ ਬੰਨ੍ਹੀ ਸੀ। ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਲਹਿਣਾ ਜੀ ਨੇ ਝੱਟ ਮੰਦਾਸਾ ਬੰਨ੍ਹ ਕੇ ਚੁੱਕ ਲਿੱਤੀ। ਗੁਰੂ ਜੀ ਬਹੁਤ ਖੁਸ਼ ਹੋਏ ਤਾਂ ਮਾਤਾ ਸੁਲੱਖਣੀ ਨੇ ਕਿਹਾ, ਆਪ ਬੜੀ ਬੇਪਰਵਾਹੀ ਕਰਦੇ ਹੋ, ਸਿੱਖ ਦੀ ਸ਼ਰਧਾ ਨਹੀਂ ਰਹਿਣ ਦਿੰਦੇ, ਇਸ ਦੀ ਪੁਸ਼ਾਕ ਚਿੱਕੜ ਨਾਲ ਭਰ ਗਈ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਪੰਡ ਚੁੱਕਣ ਜੋਗੇ ਨੇ ਚੁੱਕ ਲਈ ਹੈ, ਪੁਸ਼ਾਕ ਚਿੱਕੜ ਨਾਲ ਨਹੀਂ ਲਿਬੜੀ, ਸਗੋਂ ਕੇਸਰ ਨਾਲ ਸਜ ਗਈ ਹੈ। ਸੋ ਪੁਸ਼ਾਕ ਕੇਸਰ ਵਾਲੀ ਹੋ ਗਈ। ਲਹਿਣਾ ਜੀ ਹਰ ਵੇਲੇ ਟਹਿਲ ਸੇਵਾ ਵਿੱਚ ਰਹਿੰਦੇ ਔਰ ਹਰ ਵੇਲੇ guru Nanak Dev Ji ਨੂੰ ਸਾਕਸ਼ਾਤ ਪਰਮੇਸ਼ਰ ਮੰਨ ਕੇ ਇਹਨਾਂ ਦਾ ਧਿਆਨ ਹਰ ਵੇਲੇ ਮਨ ਵਿੱਚ ਰੱਖ ਕੇ ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਕਰਦੇ। ਇਸੇ ਤਰ੍ਹਾਂ ਹੀ ਇੱਕ ਦਿਨ guru Nanak Dev Ji ਨੇ ਗੁਰੂ ਅੰਗਦ ਦੇਵ ਜੀ ਦੀ ਪ੍ਰੀਖਿਆ ਲੈਣੀ ਚਾਹੀ। ਗੁਰੂ ਨਾਨਕ ਦੇਵ ਜੀ ਸਿਆਲ ਹਾੜ ਡੇਢ ਪਹਿਰ ਰਾਤ ਰਹਿੰਦੀ ਤੋਂ ਨਿਤ ਪ੍ਰਤੀ ਦਰਿਆ ਵਿੱਚ ਕੰਠ ਤੱਕ ਪਾਣੀ ਵਿੱਚ ਚਾਰ ਘੜੀ ਸੂਰਜ ਚੜ੍ਹੇ ਤੱਕ ਖੜ੍ਹੇ ਰਹਿੰਦੇ। ਲਹਿਣਾ ਜੀ ਹਮੇਸ਼ਾ ਨਾਲ ਹੀ ਜਾਣ, ਕੰਢੇ ਬੈਠੇ ਭਜਨ ਕਰਦੇ ਰਹਿਣ। ਇੱਕ ਦਿਨ ਭਾਈ ਬੁੱਢੇ, ਅਜੀਤੇ ਆਦਿਕ ਹੋਰ ਪ੍ਰੇਮੀ ਪੁਰਸ਼ਾਂ ਨੇ ਸਲਾਹ ਕੀਤੀ ਕਿ ਅਸੀਂ ਵੀ ਗੁਰੂ ਜੀ ਦੇ ਨਾਲ ਰਾਵੀ ਉੱਤੇ ਜਾਇਆ ਕਰੀਏ। ਜਾਂ ਗਏ ਤਾਂ ਪੋਹ ਦਾ ਮਹੀਨਾ, ਠੰਡੀ ਪੌਣ, ਦਰਿਆ ਦਾ ਕਿਨਾਰਾ ਸੀਤ ਮਾਰੇ ਸੁੰਨ ਹੋ ਕੇ ਕੰਬਣ ਲੱਗੇ ਤੇ ਘਰ ਨੂੰ ਚੱਲੇ ਤਾਂ ਮੀਂਹ ਤੇ ਗੜਾ ਬਹੁਤ ਪੈ ਗਿਆ। ਬੜਾ ਕਸ਼ਟ ਸਹਾਰਦੇ ਧਰਮਸ਼ਾਲਾ ਪਹੁੰਚੇ, ਪਰ ਭਾਈ ਲਹਿਣਾ ਜੀ ਉੱਥੇ ਹੀ ਗੁਰੂ ਜੀ ਪਾਸ ਰਹੇ ਔਰ ਉਹਨਾਂ ਨੇ ਗੁਰੂ ਜੀ ਦੇ ਕੱਪੜਿਆਂ ਨੂੰ ਬਚਾ ਕੇ ਰੱਖਿਆ। ਜਦੋਂ ਗੁਰੂ ਜੀ ਰਾਵੀ ਦਰਿਆ 'ਚੋਂ ਬਾਹਰ ਆਏ ਤਾਂ ਉਹਨਾਂ ਨੇ ਕਿਹਾ ਭਾਈ ਲਹਿਣਾ ਜੀ ਨੂੰ ਵੀ ਤੁਸੀਂ ਕਿਉਂ ਨਹੀਂ ਗਏ? ਕਹਿੰਦੇ, ਨਹੀਂ ਬਾਬਾ ਜੀ, ਮੈਂ ਤੁਹਾਡੇ ਕੱਪੜਿਆਂ ਦੀ ਰਾਖੀ ਕਰਨੀ ਹੈ, ਮੈਂ ਤੁਹਾਡੇ ਨਾਲ ਹੀ ਜਾਣਾ। ਤਾਂ ਇਸ ਤਰ੍ਹਾਂ ਉਹਨਾਂ ਨੇ ਸਾਰੇ ਗੜੇ ਸਹਿੰਦੇ ਹੋਏ ਉਹਨਾਂ ਦੇ ਕੱਪੜਿਆਂ ਨੂੰ ਬਚਾ ਕੇ ਰੱਖਿਆ। ਇਸ ਤਰ੍ਹਾਂ ਹੀ ਦੂਸਰੀ ਹੈ ਪ੍ਰੀਖਿਆ। ਇੱਕ ਦਿਨ ਬਹੁਤ ਜ਼ਿਆਦਾ ਮੀਂਹ ਪਿਆ, ਧਰਮਸ਼ਾਲਾ ਦੀ ਕੰਧ ਢਹਿ ਪਈ। ਲਹਿਣਾ ਜੀ ਸ਼ਤੀਰ ਹੇਠ ਸਿਰ ਦੇ ਕੇ ਸਾਰੀ ਰਾਤ ਖੜ੍ਹੇ ਰਹੇ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਜਗਾਇਆ, ਉਹਨਾਂ ਦੀ ਨੀਂਦ ਵਿੱਚ ਕੋਈ ਵਿਘਨ ਨਾ ਪਏ, ਇਸ ਲਈ ਉਹ ਸਾਰੀ ਸਾਰੀ ਰਾਤ ਸ਼ਤੀਰ ਦੇ ਥੱਲੇ ਸਿਰ ਦੇ ਕੇ ਖੜ੍ਹੇ ਰਹੇ। ਇੱਕ ਵਾਰੀ ਫਿਰ ਬਾਬਾ ਜੀ ਨੇ ਅੱਧੀ ਰਾਤ ਨੂੰ ਆਵਾਜ਼ ਦਿੱਤੀ, ਕਿਹਾ, ਵੇਖੋ ਕਿੱਡਾ ਕੁ ਦਿਨ ਚੜ੍ਹਿਆ ਹੈ, ਸਾਡੇ ਬਸਤਰ ਸਾਫ਼ ਕਰ ਲਿਆਓ। ਪੁੱਤਰ ਬੋਲੇ, ਤੁਹਾਨੂੰ ਤਾਂ ਬੁੱਢੇ ਹੋਣ ਕਰਕੇ ਨੀਂਦ ਨਹੀਂ ਪੈਂਦੀ, ਸਾਨੂੰ ਵੀ ਨਹੀਂ ਸੌਣ ਦਿੰਦੇ, ਸਵੇਰੇ ਧੁਵਾ ਦੇਵਾਂਗੇ, ਨਹੀਂ ਰਹਿੰਦੇ ਤਾਂ ਪੁਸ਼ਾਕ ਬਦਲ ਲਓ। ਭਾਈ ਬੁੱਢੇ ਨੇ ਉਹਨਾਂ ਨੂੰ ਆਖਿਆ, ਮਹਾਰਾਜ, ਅਜੇ ਤਾਂ ਅੱਧੀ ਰਾਤ ਹੈ, ਇਸ ਵਕਤ ਖੂਹ ਜੋਤ ਰਿਹਾ ਕਰਦੇ ਸਾਂ, ਮੈਨੂੰ ਤਾਰਿਆਂ ਦੀ ਚੰਗੀ ਤਰ੍ਹਾਂ ਜਾਚ ਹੈ। ਇਸੇ ਤਰ੍ਹਾਂ ਹੋਰ ਸਿੱਖਾਂ ਨੇ ਕਿਹਾ। ਫਿਰ ਹੁਕਮ ਹੋਇਆ, ਲਹਿਣਿਆ ਤੂੰ ਵੇਖ। ਤਾਂ ਲਹਿਣਾ ਜੀ ਬਾਹਰ ਦੇਖਣ ਗਏ ਤਾਂ ਆ ਕੇ, ਮਹਾਰਾਜ, ਜਿਤਨਾ ਆਪ ਨੇ ਕਿਹਾ ਹੈ ਉਤਨਾ ਦਿਨ ਚੜ੍ਹਿਆ ਹੈ। ਬਾਬਾ ਜੀ ਨੇ ਬਸਤਰ ਧੋਣ ਲਈ ਦਿੱਤੇ। ਜਦ ਲਹਿਣਾ ਜੀ ਬਾਹਰ ਗਏ ਤਾਂ ਇਹਨਾਂ ਨੇ ਦੁਪਹਿਰ ਦਾ ਸੂਰਜ ਡਿੱਠਾ, ਬਸਤਰ ਧੋ ਸੁਕਾ ਕੇ ਘਰ ਲੈ ਆਏ ਤਾਂ ਅਜੇ ਰਾਤ ਪਹਿਰ ਰਹਿੰਦੀ ਸੀ। ਤਾਂ ਇਸ ਤਰ੍ਹਾਂ ਇਸ ਸਾਖੀ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਪ੍ਰੀਖਿਆ ਲਈ, ਭਾਈ ਲਹਿਣਾ ਜੀ ਦੀ ਪ੍ਰੀਖਿਆ ਲਈ। ਇਹਨਾਂ ਦੀਆਂ ਹੋਰ ਵੀ ਪ੍ਰੀਖਿਆਵਾਂ ਨੇ ਲਈਆਂ ਗੁਰੂ ਨਾਨਕ ਦੇਵ ਜੀ ਨੇ, ਉਹ ਮੈਂ ਤੁਹਾਨੂੰ ਅਗਲੀ ਸਾਖੀ ਵਿੱਚ ਸੁਣਾਵਾਂਗੀ। ਅੱਜ ਦੀ ਸਾਖੀ ਵਿੱਚ ਇੰਨੀਆਂ ਹੀ ਪ੍ਰੀਖਿਆਵਾਂ ਬਾਰੇ ਮੈਂ ਤੁਹਾਨੂੰ ਸੁਣਾ ਰਹੀ ਹਾਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਧੰਨਵਾਦ।